ਸੂਹੀ ਮਹੱਲਾ ਪੰਜਵਾ। ਜਾ ਕੈ ਦਰਸ ਪਾਪ ਕੋਟ ਉਤਾਰੇ।
ਜਿਸ ਮਹਾਰਾਜ ਦੇ ਦਰਸ਼ਨ ਕਰਕੇ ਮਹਾਰਾਜ ਦੇ ਪਿਆਰਿਆਂ ਦੇ ਕਰੋੜਾਂ ਜਨਮਾਂ ਦੇ ਪਾਪ ਉਤਾਰੇ ਜਾਂਦੇ ਹਨ।
ਭੇਟਤ ਸੰਗ ਇਹੋ ਭਵ ਜਲ ਤਾਰੇ।
ਉਹਨਾਂ ਪਿਆਰਿਆਂ ਨਾਲ ਸਰੀਰ ਕਰਕੇ ਭੇਟ ਮਿਲ ਜੀਏ ਤਾਂ ਇਹ ਸੰਸਾਰ ਸਮੁੰਦਰ ਤੋਂ ਤਾਰ ਦਿੰਦੇ, ਮੁਕਤ ਕਰ ਦਿੰਦੇ ਹਨ।
ਓਏ ਸਾਜਨ ਓਏ ਮੀਤ ਪਿਆਰੇ।
ਉਹ ਸਾਡੇ ਮਨ ਦੇ ਸੱਜਣ ਹਨ, ਉਹ ਸਾਡੇ ਬਾਣੀ ਦੇ ਮਿੱਤਰ ਹਨ, ਉਹ ਸਾਡੇ ਤਨ ਦੇ ਪਿਆਰੇ ਹਨ, ਮਨ ਬਾਣੀ ਸਰੀਰ ਦੇ ਪਿਆਰੇ ਹਨ ਸਾਡੇ। ਉਹ ਸੱਜਣ ਹਨ ਸਰਵਣ ਕਰਾਉਣ ਵਾਲੇ, ਮਿੱਤਰ ਹਨ ਮੰਨਣ ਕਰਾਉਣ ਵਾਲੇ, ਪਿਆਰਿਆਂ ਨੂੰ ਨਿਧਿਆਸਨ ਕਰਾਉਣ ਵਾਲੇ। ਉਹ ਸੱਜਣ ਹਨ ਰਾਗ ਦੁਆਖ ਨੂੰ ਮੇਟਣ ਵਾਲੇ, ਉਹ ਸੱਜਣ ਹਨ ਨਾਮ ਨੂੰ ਚਿੰਤਨ ਕਰਾਉਣ ਵਾਲੇ, ਉਹ ਪਿਆਰੇ ਹਨ ਬ੍ਰਹਮ ਗਿਆਨ ਦੀ ਸਿਖਿਆਤਾ ਕਰਨ ਵਾਲੇ।
ਜੋ ਹਮ ਕਉ ਹਰ ਨਾਮ ਚਿਤਾਰੇ।
ਜੋ ਸਾਡੇ ਦੇ ਤਾਈਂ ਭਾਈ ਮਨ ਬਾਣੀ ਸਰੀਰ ਕਰਕੇ ਸਾਡਾ ਉਹ ਪਿਆਰਾ ਹੈ, ਜੋ ਪਰਮੇਸ਼ਰ ਦੇ ਨਾਮ ਨੂੰ ਚੇਤੇ ਕਰੇ। ਸੱਜਣ ਉਹ ਹੁੰਦਾ ਜੀ ਨਾ ਪਿਆਰ ਕਰੀਏ ਤੇ ਪਿਆਰ ਕਰੇ, ਸੱਜਣ ਮਿੱਤਰ ਹੁੰਦਾ ਜੀ ਨਾ ਪਿਆਰ ਨਾ ਕਰੀਏ ਫੇਰ ਵੀ ਪਿਆਰ ਕਰੇ। ਅਤੇ ਮਿੱਤਰ ਸੱਜਣ ਮਿੱਤਰ ਪਿਆਰਾ ਉਹ ਹੁੰਦਾ ਹੈ ਜਿਹਦਾ ਭਾਵੇਂ ਬੈਰ ਕਰੀਏ ਫੇਰ ਵੀ ਉਹ ਪਰਉਪਕਾਰ ਵਾਸਤੇ ਪਿਆਰ ਕਰੇ। ਉਹ ਹਨ ਸਾਡੇ ਜੋ ਹਮਕੋ,
ਰਹਾਉ। ਜੋ ਹਮ ਕਉ ਹਰ ਨਾਮ ਚਿਤਾਰੇ।
ਜੋ ਸਾਡੇ ਤਾਈਂ ਪਰਮੇਸ਼ਰ ਦਾ ਨਾਮ ਚੇਤੇ ਕਰਾਉਂਦੇ ਹਨ।
ਰਹਾਉ। ਜਾ ਕਾ ਸ਼ਬਦ ਸੁਨਤ ਸੁਖ ਸਾਰੇ।
ਜਿਨ੍ਹਾਂ ਦਾ ਸ਼ਬਦ ਉਪਦੇਸ਼ ਸੁਣਨੇ ਕਰਕੇ ਸਾਰੇ ਪੂਰੇ ਸੁਖ ਪ੍ਰਾਪਤ ਹੁੰਦੇ ਹੈ, ਸਾਰ ਸੁਖ ਸ੍ਰੇਸ਼ਟ ਸੁਖ ਦੀ ਪ੍ਰਾਪਤੀ ਹੁੰਦੀ ਹੈ।
ਜਾ ਕੀ ਟਹਿਲ ਜਮਦੂਤ ਬਿਦਾਰੇ।
ਜਿਨ੍ਹਾਂ ਪਿਆਰਿਆਂ ਦੀ ਸੇਵਾ ਕਰਿਆ ਜਮਦੂਤ ਵੀ ਬਦਾਰ ਦਿੰਦੇ, ਕੱਟ ਕੇ ਦੂਰ ਮਾਰਦੇ, ਬਦਾਰ ਦਿੰਦੇ, ਦੂਰ ਕਰ ਦਿੰਦੇ ਹਨ।
ਜਾ ਕੀ ਧੀਰਕ ਇਸ ਮਨਹਿ ਸਧਾਰੇ।
ਜਿਨ੍ਹਾਂ ਮਹਾਂਪੁਰਖਾਂ ਦੀ ਧੀਰਜ ਦਿੱਤੀ ਹੈ, ਮਨ ਨੂੰ ਸਹਿਤ ਆਸਰੇ ਦੇ ਕਰਦੀ ਹੈ। ਜਿਹੜਾ ਡੋਲਿਆ ਹੋਇਆ ਮਨ ਤੁਰਿਆ ਫਿਰਦਾ ਹੈ, ਇਹਨੂੰ ਸੰਗਤ ਦੇ ਪ੍ਰਤਾਪ ਕਰਕੇ ਸਹਿਤ ਆਸਰੇ ਦੇ ਭਗਤੀ ਦੇ ਕਰ ਲਈਦਾ।
ਜਾ ਕੈ Simran ਮੁਖ ਉਜਲਾਰੇ।
ਜਿਨ੍ਹਾਂ ਮਹਾਂਪੁਰਖਾਂ ਦੇ Simran ਕਰਨ ਦਾ ਫਲ ਇਹ ਹੈ, ਮੂੰਹ ਉਜਲਾ ਹੁੰਦਾ ਲੋਕ ਪਰਲੋਕ। ਜਿਸ ਵਾਹਿਗੁਰੂ ਦਾ Simran ਕਰਦੇ ਆ ਉਹ ਉਹਨਾਂ ਨਾਲ ਮਿਲ ਕੇ Simran ਕਰੀਏ, ਉਜਲ ਮੁਖ ਲੋਕ ਪਰਲੋਕ 'ਚ ਹੁੰਦਾ।
ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ।
ਇਹ ਜੇ ਕੌਣ ਹੈ? ਵਾਹਿਗੁਰੂ ਦੇ ਉਹ ਸੇਵਕ ਹਨ। ਵਾਹਿਗੁਰੂ ਨੇ ਆਪ ਹੀ ਸਵਾਰੇ ਆ ਗੁਣਾਂ ਵਾਲੇ।
ਸਰਨ ਨਾਨਕ ਤਿਨ ਸਦ ਬਲਿਹਾਰੇ।
ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਸ਼ਰਨ ਪਈਏ, ਸਦਾ ਬਲਿਹਾਰ ਜਾਈਏ, ਧੰਨ ਉਹ ਗੁਰਮੁਖ ਪਿਆਰੇ ਹਨ।